ਆਮ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਹੈ ਉਹਦੇ ਤਹਿਤ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਸਕਸੈਸ ਮਿਲੀ ਹੈ ਕ੍ਰਾਸ ਬਾਰਡਰ ਆਰਮਸ ਸਮਗਲਿੰਗ ਜਿਹੜਾ ਨੈਟਵਰਕ ਹੈ ਔਰ ਮੋਡਿਊਲ ਆਬਸਟ ਕੀਤਾ ਗਿਆ ਡਿਸਮੈਂਟਲ ਕੀਤਾ ਗਿਆ ਸਾਰਾ ਨੈਟਵਰਕ ਇੱਥੇ 6 ਲੋਕ ਗ੍ਰਿਫਤਾਰ ਹੋਏ ਐ 6 ਸਫੀਸਟੀਕੇਟਿਡ ਪਿਸਟਲ ਤੇ 5 ਲੱਖ 75000 ਰੁਪਏ ਹਵਾਲਾ ਦੀ ਮਨੀ ਹੈ ਜਿਹੜੀ ਕਿ ਸਮਗਲਰਸ ਨੂੰ ਕ੍ਰਾਸ ਬਾਰਡਰ ਜਿਹੜੀਆਂ ਡਰੋਨ ਰਾਹੀਂ ਪੁਸ਼ ਕਰ ਰਹੇ ਸੀ ਕਨਸਾਈਨਮੈਂਟ ਉਹ ਤਾਂ ਵਾਪਸ ਜਾਣਾ ਸੀਗਾ ਇਹਦੇ ਵਿੱਚ ਜਿਹੜੇ ਰਿਕਵਰੀ ਆ 6 ਪਿਸਤਲ ਦੀ ਉਹਦੇ ਵਿੱਚ ਇੱਕ ਬਲੌਕ ਹੈਗਾ 9mm ਤਿੰਨ ਹੈਗੇ PX5 ਜਿਹੜੇ ਕਿ 30 ਬੋਰ ਦੇ ਨੇ ਇੱਕ ਦੂਸਰਾ 30 ਬੋਰ ਦਾ ਪਿਸਤਲ ਹੈ ਔਰ ਇੱਕ 32 ਬੋਰ ਦਾ ਪਿਸਤਲ ਹੈ ਔਰ ਜਿਹੜੀ ਹਵਾਲਾ ਮਨੀ ਹੈ 5,75,000 ਇਹ ਵੀ ਰਿਕਵਰ ਹੋਈ ਹੈ ਇਹਦੇ ਸਭ ਤੋਂ ਪਹਿਲਾਂ ਗ੍ਰਿਫਤਾਰੀ ਸਾਡੇ ਸੀਆਈਏ ਸਟਾਫ 1 ਦੀ ਟੀਮ ਨੇ ਪ੍ਰਕਾਸ਼ ਸਿੰਘ ਨੂੰ ਫੜਿਆ ਬਾਤਾਰਾ ਸਿੰਘ ਦਾ ਹੈਗਾ ਥਾਣਾ ਖਾਲੜਾ ਚੱਕੀ ਦਾ ਕੰਮ ਹੈ ਦਾ ਪਿੰਡ ਦੇ ਵਿੱਚ ਇਹ ਤੋਂ ਦੋ ਪਿਸਤਲ ਰਿਕਵਰ ਹੋਏ ਸੀਗੇ ਉਸ ਤੋਂ ਬਾਅਦ ਬੜੀ ਪ੍ਰੋਫੈਸ਼ਨਲ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਦੇ ਹੋਏ ਫਿਰ ਅਜੇ ਵੀਰ ਫੜਿਆ ਗਿਆ ਜਿਹੜਾ ਜੇ ਅੰਮ੍ਰਿਤਸਰ ਦੇ ਵਿੱਚ ਚੌਕ ਬਾਬਾ ਸਾਹਿਬ ਦਾ ਰਹਿਣ ਵਾਲਾ ਤੇ ਲੈਬ ਟੈਕਨੀਸ਼ੀਅਨ ਦਾ ਕੰਮ ਕਰਦਾ ਕਰਨਵੀਰ ਕਰਨ ਇਹ RAM TEERTH ਰੋਡ ਦਾ ਏ ਬੇਰੁਸਕਾਰ ਹੈ ਉਸ ਤੋਂ ਬਾਅਦ ਇਹ ਫੜਿਆ ਗਿਆ ਇਹ ਤੋਂ ਰਿਕਵਰੀ ਹੁੰਦੀ ਹੈ ਸ਼੍ਰੀ ਰਾਮ ਫੜਿਆ ਜਾਂਦਾ ਉਸ ਤੋਂ ਬਾਅਦ RAM TEERTH ਰੋਡ ਅੰਮ੍ਰਿਤਸਰ ਦਾ ਰਹਿਣ ਵਾਲਾ ਇਹਦੀ ਵੀ ਆਪਣੀ ਜਿਹੜੀ ਆ ਧੋਬੀ ਦਾ ਕੰਮ ਕਰਦਾ ਉਸ ਤੋਂ ਬਾਅਦ ਗੱਲ ਸਾਰੀ ਸਾਫ਼ ਹੁੰਦੀ ਹੈ ਕਿ ਮਹਿਕ ਪ੍ਰੀਤ ਐਲੀਅਸ ਰੋਹਤ ਇਹ ਪੁਤਲੀ ਘਰ ਦਾ ਰਹਿਣ ਵਾਲਾ ਅੰਮ੍ਰਿਤਸਰ ਦਾ ਇਹ ਮੇਨ ਕਿੰਗ ਪਿੰਨ ਸਾਹਮਣੇ ਆਉਂਦਾ ਜਿਹੜਾ ਕਿ ਫੋਰਨ ਬੇਸ ਹੈਂਡਲਰਸ ਆਰ ਇਨ ਟੱਚ ਹੈ ਇਹ بار-बार ਡਰੋਨ ਦੇ ਰਾਹੀਂ ਕੰਸਾਈਨਮੈਂਟਸ ਚਾਹੇ ਵੈਪਨ ਹੈ ਜਾਂ ਔਰ ਦੂਜਾ ਜਿਹੜੇ ਡਰੱਗਸ ਹੈ ਜਾਂ ਇਵਨ ਹਵਾਲਾ ਦਾ ਜਿਹੜਾ ਨੈਟਵਰਕ ਹੈ ਇਹਨੂੰ ਮੈਕ ਪ੍ਰੀਤੇਲियस ਰੋਹਿਤੀ ਸਾਰਾ ਕਰਦਾ ਔਰ ਸਾਨੂੰ ਇਹ ਵੀ ਇਨਫੋਰਮੇਸ਼ਨ ਮਿਲੀ ਸੀ ਕਿ ਫਰੈਸ਼ ਕੰਸਾਈਨਮੈਂਟ ਇਹਦੇ ਕੋਲ ਆਈ ਹੈ ਜਦੋਂ ਮੈਕ ਪ੍ਰੀਤ ਦੇ ਪਿੱਛੇ ਪੁਲਿਸ ਉਹਨੂੰ ਪਤਾ ਲੱਗ ਗਿਆ ਕਿ ਮੈਨੂੰ ਫਾਲੋ ਕਰ ਰਹੀ ਹੈ ਤੇ ਮੈਨੂੰ ਫੜਨ ਦੇ ਇਹ ਪੰਜਾਬ ਛੱਡ ਕੇ ਭੱਜ ਗਿਆ ਤੋ ਬਹੁਤ ਹੀ ਪ੍ਰੋਫੈਸ਼ਨਲ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਦੇ ਹੋਏ ਅਸੀਂ ਇਹਨਾਂ ਨੂੰ ਗੋਆ ਤੋਂ ਗ੍ਰਿਫਤਾਰ ਕੀਤਾ ਉੱਥੇ ਜਿਹੜਾ ਗ੍ਰਿਫਤਾਰ ਕਰਕੇ ਤੇ ਸਾਰੀ ਇਹ ਟੋਟਲ ਰਿਕਵਰੀ ਜਿਹੜੀ 6 ਪਿਸਟਲਸ ਦੀ ਹੋਈ ਉਸ ਤੋਂ ਬਾਅਦ ਦਿਨੇਸ਼ ਕੁਮਾਰ ਜਿਹੜਾ ਆਦਮਪੁਰ ਦਾ ਰਹਿਣ ਵਾਲਾ ਜਲੰਧਰ ਦਾ ਉਹਨੂੰ ਫੜਿਆ ਗਿਆ 5,75,000 ਜਿਹੜੀ ਹਵਾਲਾ ਮਨੀ ਦੇ ਨਾਲ ਜਿਹੜੀ ਤੇ ਵਾਪਸ ਉਹ ਲੈ ਕੇ ਜਾਂਦੇ ਸੀ ਸੋ ਇਸ ਤਰੀਕੇ ਨਾਲ ਜਿਹੜੇ ਜਿਹੜਾ ਨੈਟਵਰਕ ਬਸਟ ਕਰਨ ਨਾਲ ਏਰੀਏ ਦੇ ਵਿੱਚ ਵੱਡਾ ਕ੍ਰਾਈਮ ਵਿਟਲਿਆ ਔਰ ਜਿਹੜੇ ਸਫਿਸਟੀਕੇਟਡ ਵੈਪਨ ਨੇ ਇਹ ਗੈਂਗਸਟਰ ਉਬਲਿਕ ਟੈਰਰਿਸ ਦੇ ਹੱਥ ਜਾਣ ਤੋਂ ਬਚ ਗਏ ਐ। ਉਹ ਕਿ ਜਿਹੜਾ ਮਹਿਕਪ੍ਰੀਤ ਨੇ ਆਪਣੀ ਇੰਟਰੋਗੇਸ਼ਨ ਦੱਸਿਆ ਕਿ ਬਹੁਤ ਜ਼ਿਆਦਾ ਸੋਸ਼ਲ ਮੀਡੀਆ ਐਪਸ ਬਦਲ ਬਦਲ ਕੇ ਬਾਹਰਲੇ ਹੈਂਡਲਰਸ ਨਾਲ ਦੀ ਗੱਲਬਾਤ ਚੱਲਦੀ ਰਹਿੰਦੀ ਸੀ। ਔਰ ਉਸ ਤੋਂ ਬਾਅਦ ਉਹਨਾਂ ਦੇ ਦਿੱਤੇ ਹੋਏ ਜਗ੍ਹਾ ਤੇ ਸਮਾਨ ਵੀ ਪਹੁੰਚਦਾ ਰਿਹਾ ਔਰ ਅੱਗੇ ਇੰਪੋਰਟੈਂਟ ਜਿਹੜੇ ਬੰਦੇ ਐ ਉਹਨਾਂ ਨੂੰ ਅੱਦੇ ਜਾਣਾ ਸੀਗਾ। ਤੋ ਮੈਂ ਸਮਝਦਾ ਵੀ ਜੇ ਸਾਰੇ ਦੇ ਸਾਰੇ 6 ਪਿਸਟਲ ਜੋ ਕਿ ਮੜੇ ਅੰਸਰਾਂ ਵਾਸਤੇ ਜੈਸੀ ਉਹਨਾਂ ਦੇ ਫੜੇ ਜਾਣਨਾ ਵੱਡਾ ਜਿਹੜਾ ਖਤਰਾ ਟਲਿਆ ਏਰੀਏ ਦਾ ਸੋ ਇਹਦੇ ਵਿੱਚ ਸਾਡੀ ਜਿਹੜੀ ਟੀਮ ਹੈ ਡੀਸੀਪੀ ਰਵਿੰਦਰਪਾਲ ਸਿੰਘ ਜੀ ਡੀਸੀਪੀ ਇਨਵੈਸਟੀਗੇਸ਼ਨ ਜਗਵਿੰਦਰ ਸਿੰਘ ਸਾਡੇ ਏਡੀਸੀਪੀ ਸਾਹਿਬ ਹਰਮਿੰਦਰ ਸਿੰਘ ਏਸੀਪੀ ਸਾਹਿਬ ਅਮੋਲਕਦੀਪ ਤੇ ਉਹਨਾਂ ਦੀ ਸਾਰੀ ਟੀਮ ਉਹਨਾਂ ਨੇ ਬਹੁਤ ਵਧੀਆ ਇਹ ਚ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਕੀਤੀ ਹੈ ਜਿਹੜਾ ਹੁਣ ਅਗਲਾ ਇਹਦੇ ਜਿਹੜਾ ਲਿੰਕੇਜਸ ਦਾ ਕੰਮ ਉਹ ਹੋਰ ਵੈਪਨ ਸਾਨੂੰ ਰਿਕਵਰ ਹੋਣ ਦੀ ਆਸ ਹੈ ਦੇ ਵਿੱਚ ਔਰ ਹਵਾਲਾ ਦਾ ਜਿਹੜਾ ਨੈਟਵਰਕ ਜਿਹੜਾ ਦੋਬੇ ਦੇ ਖੇਤਰ ਦੇ ਵਿੱਚ ਵੀ ਚੱਲ ਰਿਹਾ ਹੈ ਔਰ ਵਾਈਡ ਸਪੈਡ ਹੈ ਮਾਝੇ ਚ ਆ ਕੇ ਇਹ ਕੰਮ ਕਰਦੇ ਰਹੇ ਆ ਉਹ ਵੀ ਬੜਾ ਇੰਪੋਰਟੈਂਟ ਹੈ ਔਰ ਜਿਹੜੀ ਦਿਨੇਸ਼ ਕੁਮਾਰ ਦੀ ਪੁੱਛ ਕੇ ਚੋ ਇਹ ਵੀ ਪਤਾ ਲੱਗਿਆ ਕਿ ਜਿਹੜੀਆਂ ਪਹਿਲੀਆਂ ਹਵਾਲਾ ट्रांजੈਕਸ਼ਨ ਨੇ ਉਹ ਡੰਡਿਆਲਾ ਰਈਆ ਤੇ ਬਿਆਸ ਏਰੀਆ ਚ ਨੇ ਕਾਫੀ ਜ਼ਿਆਦਾ ਹਵਾਲਾ ट्रांजੈਕਸ਼ਨਸ ਹੈਂਡਓਵਰ ਕੀਤੀਆਂ ਤੇ ਲਈਆਂ ਹਨ ਉਹਨਾਂ ਤੇ ਵੀ ਅਸੀਂ ਸਾਰੇ ਤੇ ਕੰਮ ਕਰ